ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦੀ ਗੱਲ ਹੈ, ਇੱਕ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਿਤੇ ਕਥਾ ਕਰ ਰਹੇ ਸਨ। ਬਹੁਤ ਦੂਰੋਂ ਨੇੜਿਓਂ ਸੰਗਤਾਂ ਉਹਨਾਂ ਦੀਆਂ ਕਥਾ ਕੀਰਤਨ ਸੁਣਨ ਦੇ ਲਈ ਆਈਆਂ। ਉਹਨਾਂ ਨੇ ਕਈ ਉਦਾਹਰਨਾਂ ਦੇ ਦੇ ਕੇ ਸੰਗਤਾਂ ਨੂੰ ਨਾਮ ਜਪਣ ਦੇ ਲਈ ਪ੍ਰੇਰਨਾ ਦਿੱਤੀ, ਨਾਮ ਦੀ ਮਹਿਮਾ ਕੀਤੀ। ਕਹਿੰਦੇ ਜਦੋਂ ਕਥਾ ਦੀ ਸਮਾਪਤੀ ਹੋਈ, ਅਰਦਾਸ ਬੇਨਤੀ ਤੋਂ ਬਾਅਦ ਮਹਾਂਪੁਰਖ ਜੀ ਉੱਥੋਂ ਉੱਠ ਕੇ ਜਾਣ ਲੱਗੇ ਤਾਂ ਕਹਿੰਦੇ ਇੱਕ ਵੱਡੇ ਅਫਸਰ ਨੇ ਜਾ ਕੇ ਬਾਬਾ ਜੀ ਨੂੰ ਰੋਕ ਲਿਆ। ਕਹਿਣ ਲੱਗਾ, ਬਾਬਾ ਜੀ, ਤੁਸੀਂ ਇੱਕ ਡੇਢ ਘੰਟੇ ਦੀ ਕਥਾ ਕੀਤੀ ਹੈ ਅਤੇ ਇੱਕ ਡੇਢ ਘੰਟੇ ਦੀ ਕਥਾ ਦੇ ਵਿੱਚ ਇੱਕੋ ਹੀ ਗੱਲ ਕਰਦੇ ਰਹੇ ਕਿ ਨਾਮ ਜਪੋ, ਨਾਮ ਜਪੋ, ਨਾਮ ਜਪਣ ਦੇ ਨਾਲ ਆਹ ਮਿਲ ਜਾਵੇਗਾ, ਉਹ ਮਿਲ ਜਾਵੇਗਾ। ਲਓ ਮੈਂ ਜਪ ਲੈਂਦਾ ਹਾਂ ਨਾਮ, ਨਾਮ ਜਪਿਆ ਕੀ ਹੋਵੇਗਾ? ਕਹਿੰਦੇ ਜਦੋਂ ਇਸ ਤਰ੍ਹਾਂ ਉਹਨੇ ਫਿੱਕੇ ਬੋਲ ਬੋਲੇ ਤਾਂ ਕੋਲ ਖੜੇ ਸੇਵਾਦਾਰ ਵੀ ਹੈਰਾਨ ਸੀ ਕਿ ਇਹਨੂੰ ਕੀ ਹੋ ਗਿਆ। ਪਰ ਕਹਿੰਦੇ ਸਮਝਣ ਵਾਲੇ ਸਮਝ ਗਏ ਕਿ ਲੱਗਦਾ ਇਸ ਅਫਸਰ ਦੀ ਹਉਮੈ ਨੂੰ ਠੇਸ ਪਹੁੰਚੀ ਆ, ਕਿਉਂਕਿ ਸਟੇਜ ਦੇ ਉੱਪਰੋਂ ਇਹਦਾ ਨਾਮ ਨਹੀਂ ਲਿਆ ਗਿਆ। ਹੁਣ ਇਹ ਸਿੱਧਾ ਤਾਂ ਕਹਿ ਨਹੀਂ ਸਕਦਾ, ਇਸ ਕਰਕੇ ਦੂਸਰੇ ਤਰੀਕੇ ਦੇ ਨਾਲ ਆਪਣਾ ਗੁੱਸਾ ਕੱਢ ਰਿਹਾ ਹੈ ਮਹਾਂਪੁਰਖਾਂ ਦੇ ਨਾਲ ਰੁੱਖਾ ਬੋਲ ਕੇ, ਫਿੱਕਾ ਬੋਲ ਕੇ। ਪਰ ਕਹਿੰਦੇ ਮਹਾਂਪੁਰਖਾਂ ਨੂੰ ਉਹਦੇ ਰੁੱਖਾ ਬੋਲਣ ਦੇ ਨਾਲ, ਫਿੱਕਾ ਬੋਲਣ ਦੇ ਨਾਲ ਕੋਈ ਫਰਕ ਨਹੀਂ ਪਿਆ। ਮਹਾਂਪੁਰਖ ਜੀ ਹਜੂਰੀਆ ਮੁਖ ਤੇ ਰੱਖ ਕੇ ਉੱਥੋਂ ਤੁਰ ਪਏ। ਕਹਿੰਦੇ ਰਸਤੇ ਦੇ ਵਿੱਚ ਸੇਵਾਦਾਰਾਂ ਨੇ ਬਾਬਾ ਜੀ ਨੂੰ ਪੁੱਛਿਆ ਕਿ ਬਾਬਾ ਜੀ, ਤੁਸੀਂ ਉਸ ਅਫਸਰ ਨੂੰ ਜਵਾਬ ਕਿਉਂ ਨਹੀਂ ਦਿੱਤਾ? ਤੁਸੀਂ ਵਧੀਆ ਤਰੀਕੇ ਦੇ ਨਾਲ ਉਸ ਨੂੰ ਜਵਾਬ ਦੇ ਸਕਦੇ ਸੀ, ਪਰ ਤੁਸੀਂ ਉਹਨੂੰ ਜਵਾਬ ਨਹੀਂ ਦਿੱਤਾ, ਉੱਥੋਂ ਚੁੱਪ ਕਰਕੇ ਕਿਉਂ ਆ ਗਏ? ਤੇ ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ, ਭਾਈ ਸਾਡੀ ਡਿਊਟੀ ਕਥਾ ਕੀਰਤਨ ਦੀ ਆ, ਇਕੱਲੇ ਇਕੱਲੇ ਬੰਦੇ ਨੂੰ ਜਵਾਬ ਦੇਣ ਦੀ ਸਾਨੂੰ ਲੋੜ ਨਹੀਂ। ਬਾਬਾ ਜੀ ਨੇ ਕਿਹਾ, ਜਦੋਂ ਅਸੀਂ ਕਥਾ ਕੀਰਤਨ ਕਰਨ ਦੇ ਲਈ ਸਟੇਜ ਤੇ ਬੈਠਦੇ ਹਾਂ, ਅਰਦਾਸ ਕਰਕੇ ਬੈਠਦੇ ਹਾਂ ਕਿ ਹੇ ਵਾਹਿਗੁਰੂ ਜੀ, ਹੁਣ ਮੈਂ ਚੁੱਪ ਹੋਣ ਲੱਗਾ ਹਾਂ, ਹੁਣ ਮੇਰੇ ਅੰਦਰ ਵਸ ਕੇ ਤੁਸੀਂ ਬੋਲੋ। ਫੇਰ ਸਤਿਗੁਰ ਸੱਚੇ ਪਾਤਸ਼ਾਹ ਜੋ ਸਾਡੇ ਤੋਂ ਬੁਲਾਉਂਦੇ ਆ, ਅਸੀਂ ਉਸੇ ਤਰ੍ਹਾਂ ਬੋਲਦੇ ਰਹਿੰਦੇ ਹਾਂ। ਅਸੀਂ ਆਪਣੇ ਵੱਲੋਂ ਕੁਝ ਵੀ ਨਹੀਂ ਕਹਿੰਦੇ। ਸਾਡੀ ਡਿਊਟੀ ਸਟੇਜ ਤੱਕ ਸੀ, ਅਸੀਂ ਆਪਣੀ ਡਿਊਟੀ ਕਰ ਲਈ ਆ। ਹੁਣ ਕੱਲ੍ਹ ਦੇ ਦੀਵਾਨ ਦੇ ਵਿੱਚ ਜੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬੁਲਾਉਣਗੇ, ਉਹੀ ਬੋਲਾਂਗੇ। ਕਹਿੰਦੇ ਜਿਹੜੇ ਸੇਵਾਦਾਰਾਂ ਨੇ ਬਾਬਾ ਜੀ ਨੂੰ ਇਹ ਸਵਾਲ ਕੀਤਾ ਸੀ, ਉਹ ਚੁੱਪ ਕਰ ਗਏ।
ਇੱਦਾਂ ਹੀ ਸਮਾਂ ਬੀਤਦਾ ਗਿਆ, ਉਹ ਅਫਸਰ ਦੀ ਹੋਰ ਵੀ ਤਰੱਕੀ ਹੋ ਗਈ, ਉਹਦਾ ਅਹੁਦਾ ਹੋਰ ਵੀ ਉੱਚਾ ਹੋ ਗਿਆ। ਕਹਿੰਦੇ ਕੁਝ ਸਾਲ ਡਿਊਟੀ ਕਰਨ ਤੋਂ ਬਾਅਦ ਉਹਦੀ ਰਿਟਾਇਰਮੈਂਟ ਹੋ ਗਈ। ਉਹ ਅਫਸਰ ਆਪਣੇ ਬੱਚਿਆਂ ਦੇ ਨਾਲ ਰਹਿਣ ਲੱਗਾ। ਉਸ ਅਫਸਰ ਦੇ ਦੋ ਬੱਚੇ ਸਨ, ਇੱਕ ਬੇਟਾ ਤੇ ਇੱਕ ਬੇਟੀ। ਇੱਕ ਦਿਨ ਉਸ ਅਫਸਰ ਦੇ ਨਾਲ ਐਸੀ ਘਟਨਾ ਵਰਤੀ ਕਿ ਉਹਦੇ ਦਿਮਾਗ ਦੀ ਨਾੜੀ ਫਟ ਗਈ। ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਇਲਾਜ ਚੱਲਿਆ। ਕਹਿੰਦੇ ਉਸ ਅਫਸਰ ਦੀ ਜਾਨ ਤਾਂ ਬਚ ਗਈ, ਪਰ ਕੋਮਾ ਦੇ ਵਿੱਚ ਚਲਿਆ ਗਿਆ। ਕਿ ਬੰਦੇ ਦੇ ਸਾਹ ਚੱਲ ਰਹੇ ਪਰ ਬੇਹੋਸ਼ੀ ਦੀ ਹਾਲਤ ਦੇ ਵਿੱਚ ਆਪਣੀ ਕੋਈ ਸੁੱਧ ਬੁੱਧ ਨਹੀਂ ਰਹਿੰਦੀ। ਕਹਿੰਦੇ ਡਾਕਟਰਾਂ ਨੇ ਕਿਹਾ ਕਿ ਅਸੀਂ ਇਸ ਗੱਲ ਦੀ ਗਰੰਟੀ ਨਹੀਂ ਦੇ ਸਕਦੇ ਕਿ ਇਹਨਾਂ ਨੂੰ ਕਦੋਂ ਹੋਸ਼ ਆਵੇਗੀ। ਹੋ ਸਕਦਾ ਕੱਲ੍ਹ ਨੂੰ ਹੋਸ਼ ਆ ਜਾਵੇ, ਹੋ ਸਕਦਾ ਕਿ ਇਹ ਸਾਲ ਲੱਗ ਜਾਵੇ। ਇਹ ਵੀ ਹੋ ਸਕਦਾ ਹੈ ਕਿ ਇਹਨਾਂ ਦੇ ਬਾਕੀ ਦੀ ਜਿਹੜੀ ਬਚੀ ਜ਼ਿੰਦਗੀ ਆ, ਇਸੇ ਤਰ੍ਹਾਂ ਕੋਮਾ ਦੇ ਵਿੱਚ ਬੀਤ ਜਾਵੇ। ਕਹਿੰਦੇ ਜਦੋਂ ਡਾਕਟਰਾਂ ਨੇ ਇਸ ਦਾ ਜਵਾਬ ਦੇ ਦਿੱਤਾ ਤਾਂ ਪਰਿਵਾਰ ਬਹੁਤ ਦੁਖੀ ਹੋ ਗਿਆ। ਹੁਣ ਸਮਝ ਨਹੀਂ ਸੀ ਆ ਰਹੀ ਕਿ ਕੀ ਕਰੀਏ। ਇਹਦੇ ਬੱਚਿਆਂ ਨੂੰ ਚੇਤਾ ਆਇਆ ਵੀ ਕਿ ਇੱਕ ਵਾਰ ਸਾਡੇ ਪਿਤਾ ਜੀ ਕਮਾਈ ਵਾਲੇ ਮਹਾਂਪੁਰਖਾਂ ਨੂੰ ਫਿੱਕਾ ਬੋਲੇ ਸਨ, ਜ਼ਰੂਰ ਇਹਨਾਂ ਦੀ ਉਸੇ ਗਲਤੀ ਕਰਕੇ ਇਹਨਾਂ ਨੂੰ ਸਜ਼ਾ ਮਿਲੀ ਹੈ। ਬੱਚਿਆਂ ਨੇ ਆਪਣੀ ਮਾਤਾ ਜੀ ਦੇ ਨਾਲ ਗੱਲ ਕੀਤੀ ਕਿ ਆਪਾਂ ਉਹ ਮਹਾਂਪੁਰਖਾਂ ਦੇ ਕੋਲ ਜਾਈਏ, ਜਾ ਕੇ ਮਾਫੀ ਮੰਗੀਏ, ਪਿਤਾ ਜੀ ਦੀ ਕੀਤੀ ਹੋਈ ਭੁੱਲ ਨੂੰ ਬਖਸ਼ਾ ਕੇ ਆਈਏ, ਹੋ ਸਕਦਾ ਪਿਤਾ ਜੀ ਦਾ ਭਲਾ ਹੋ ਜਾਵੇ, ਪਿਤਾ ਜੀ ਠੀਕ ਹੋ ਜਾਣ। ਕਹਿੰਦੇ ਬੱਚਿਆਂ ਨੇ ਆਪਣੇ ਮਾਤਾ ਜੀ ਨੂੰ ਨਾਲ ਲਿਆ, ਕੁਝ ਹੋਰ ਰਿਸ਼ਤੇਦਾਰਾਂ ਨੂੰ ਨਾਲ ਲਿਆ ਅਤੇ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਕੋਲ ਪਹੁੰਚ ਗਏ, ਕਿਉਂਕਿ ਜਿਸ ਮਹਾਂਪੁਰਖਾਂ ਦੇ ਨਾਲ ਇਹਨਾਂ ਦੇ ਪਿਤਾ ਜੀ ਉੱਚਾ ਨੀਵਾਂ ਬੋਲੇ ਸਨ, ਉਹ ਰਾੜਾ ਸਾਹਿਬ ਵਾਲੇ ਮਹਾਂਪੁਰਖ ਸਨ ਜਿਨ੍ਹਾਂ ਨੂੰ ਇਹਨਾਂ ਦੇ ਪਿਤਾ ਜੀ ਨੇ ਕਿਹਾ ਸੀ ਕਿ ਤੁਸੀਂ ਇੱਕ ਡੇਢ ਘੰਟਾ ਇੱਕੋ ਹੀ ਗੱਲ ਕਰਦੇ ਰਹੇ ਕਿ ਨਾਮ ਜਪੋ, ਨਾਮ ਜਪੋ, ਨਾਮ ਜਪਣ ਦੇ ਨਾਲ ਕੀ ਹੋ ਜਾਵੇਗਾ। ਬੱਚਿਆਂ ਨੂੰ ਸਾਰੀ ਗੱਲ ਯਾਦ ਸੀ, ਇਸ ਕਰਕੇ ਮਹਾਂਪੁਰਖਾਂ ਦੇ ਕੋਲ ਪਹੁੰਚੇ, ਜਾ ਕੇ ਬੇਨਤੀ ਕੀਤੀ, ਅਸੀਂ ਫਲਾਣੇ ਪਿੰਡ ਤੋਂ ਆਏ ਹਾਂ ਅਤੇ ਯਾਦ ਕਰਵਾਉਣ ਲੱਗੇ ਹਾਂ ਕਿ ਬਾਬਾ ਜੀ ਤੁਹਾਨੂੰ ਯਾਦ ਆ, ਤੁਸੀਂ ਇੱਕ ਵਾਰ ਫਲਾਣੇ ਨਗਰ ਦੇ ਵਿੱਚ ਕਥਾ ਕੀਰਤਨ ਕਰਨ ਦੇ ਲਈ ਗਏ ਸੀ, ਉੱਥੇ ਇੱਕ ਅਫਸਰ ਨੇ ਤੁਹਾਨੂੰ ਉੱਚਾ ਨੀਵਾਂ ਬੋਲਿਆ ਸੀ, ਫਿੱਕਾ ਬੋਲਿਆ ਸੀ, ਉਹ ਅਫਸਰ ਸਾਡੇ ਪਿਤਾ ਜੀ ਸਨ। ਸਾਰੀ ਗੱਲਬਾਤ ਦੱਸੀ ਕਿ ਸਾਡੇ ਪਿਤਾ ਜੀ ਇਸ ਤਰ੍ਹਾਂ ਕੋਮਾ ਦੇ ਵਿੱਚ ਚਲੇ ਗਏ ਨੇ ਅਤੇ ਸਾਨੂੰ ਲੱਗਦਾ ਕਿ ਤੁਹਾਡੇ ਨਾਲ ਮਾੜਾ ਵਿਹਾਰ ਕਰਨ ਦੇ ਕਰਕੇ ਉਹਨਾਂ ਦੀ ਇਹ ਹਾਲਤ ਹੋਈ ਆ। ਬਾਬਾ ਜੀ ਤੁਸੀਂ ਸਾਡੇ ਪਿਤਾ ਜੀ ਨੂੰ ਮਾਫ ਕਰ ਦਿਓ। ਕਹਿੰਦੇ ਬਾਬਾ ਜੀ ਕਹਿਣ ਲੱਗੇ, ਵੀ ਪੁੱਤਰ, ਸਾਨੂੰ ਤਾਂ ਕੁਝ ਯਾਦ ਨਹੀਂ ਹੈ ਕਿ ਸਾਨੂੰ ਕਿਸ ਵੇਲੇ ਕਿਸ ਨੇ ਫਿੱਕਾ ਬੋਲਿਆ। ਕਿਉਂਕਿ ਸੰਗਤ ਜੀ, ਅਸਲੀ ਸੰਤ ਮਹਾਂਪੁਰਖਾਂ ਦੀ ਇਹੋ ਨਿਸ਼ਾਨੀ ਹੁੰਦੀ ਆ, ਕਮਾਈ ਵਾਲੇ ਮਹਾਂਪੁਰਖਾਂ ਦੀ ਇਹੋ ਨਿਸ਼ਾਨੀ ਹੈ ਕਿ ਉਹਨਾਂ ਨੂੰ ਨਾ ਤਾਂ ਆਪਣੇ ਕੀਤੀ ਹੋਈ ਉਸਤਤ ਨਾਲ ਕੋਈ ਫਰਕ ਪੈਂਦਾ ਹੈ ਅਤੇ ਨਾ ਹੀ ਬੁਰਾਈ ਦੇ ਨਾਲ ਚੀਜ਼ਾਂ ਨੂੰ ਫਰਕ ਪੈਂਦਾ।
ਉਹਨਾਂ
ਜੇਕਰ ਸਾਡੀ ਕਿਸੇ ਨੇ ਉਸਤਤ ਕਰ ਦਿੱਤੀ ਤਾਂ ਅਸੀਂ ਫੁੱਲੇ ਨਹੀਂ ਸਮਾਉਂਦੇ। ਜੇਕਰ ਕਿਸੇ ਨੇ ਸਾਡੀ ਬੁਰਾਈ ਕਰ ਦਿੱਤੀ ਤਾਂ ਅਸੀਂ ਅੰਦਰੋਂ ਅੰਦਰ ਹੀ ਸੜਦੇ ਰਹਿੰਦੇ ਹਾਂ ਕਿ ਫਲਾਣੇ ਬੰਦੇ ਨੇ ਮੈਨੂੰ ਮਾੜਾ ਕਿਉਂ ਬੋਲ ਦਿੱਤਾ। ਅਸੀਂ ਅੰਦਰੋਂ ਅੰਦਰੀ ਦੁਖੀ ਹੁੰਦੇ ਹੀ ਰਹਿੰਦੇ ਹਾਂ। ਸੋ ਮਹਾਂਪੁਰਖਾਂ ਨੇ ਕਹਿ ਦਿੱਤਾ ਕਿ ਪੁੱਤਰ, ਸਾਨੂੰ ਤਾਂ ਕੁਝ ਵੀ ਯਾਦ ਨਹੀਂ ਕਿ ਕਿਸ ਵੇਲੇ ਸਾਨੂੰ ਕਿਸੇ ਨੇ ਕੁਝ ਫਿੱਕਾ ਬੋਲਿਆ। ਕਹਿੰਦੇ ਉਹ ਬੱਚਿਆਂ ਨੇ ਬੇਨਤੀ ਕੀਤੀ ਕਿ ਬਾਬਾ ਜੀ, ਇਹ ਤਾਂ ਤੁਹਾਡਾ ਬੜਾ ਬਣਿਆ, ਤੁਹਾਡਾ ਵਡਿਆਈ ਆ ਕਿ ਤੁਸੀਂ ਉਹਨਾਂ ਮਾੜੇ ਬਚਨਾਂ ਨੂੰ ਯਾਦ ਨਹੀਂ ਰੱਖਿਆ, ਭੁੱਲ ਗਏ ਹੋ। ਸਾਡੇ ਤੇ ਸਾਡੇ ਪਿਤਾ ਜੀ ਤੇ ਕਿਰਪਾ ਕਰੋ ਜੋ ਗਲਤੀ ਉਹਨਾਂ ਤੋਂ ਹੋਈ ਹੈ। ਮਹਾਂਪੁਰਖ ਜੀ ਇਹ ਸਾਖੀ ਸੁਣਾਉਂਦੇ ਹੋਏ ਕਹਿੰਦੇ ਨੇ ਕਿ ਉਸ ਵਕਤ ਬਾਬਾ ਜੀ ਦੇ ਹੱਥ ਦੇ ਵਿੱਚ ਸਿਮਰਨਾ ਫੜਿਆ ਹੋਇਆ ਸੀ, ਛੋਟੀ ਮਾਲਾ। ਉਹ ਮਾਲਾ ਪਰਿਵਾਰ ਨੂੰ ਦਿੰਦਿਆਂ ਕਿਹਾ ਕਿ ਭਾਈ, ਜਿਸ ਨਾਮ ਦੇ ਉੱਤੇ ਤੁਹਾਡੇ ਪਿਤਾ ਜੀ ਨੇ ਸ਼ੰਕਾ ਕੀਤਾ ਸੀ, ਉਸੇ ਨਾਮ ਨੇ ਹੀ ਉਹਨੂੰ ਬਚਾਉਣਾ ਹੈ। ਬਾਬਾ ਜੀ ਨੇ ਰਾਹ ਦੱਸ ਦਿੱਤਾ, ਕਿਹਾ ਇਸ ਤਰ੍ਹਾਂ ਕਰੋ ਕਿ ਕੇਸੀ ਇਸ਼ਨਾਨ ਕਰਕੇ ਸਾਰਾ ਪਰਿਵਾਰ ਵਾਰੋ ਵਾਰੀ ਉਸ ਮਰੀਜ਼ ਦੇ ਕੋਲ ਮੂਲ ਮੰਤਰ ਦਾ ਜਾਪ ਕਰੋ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ। ਕਹਿੰਦੇ ਬਸ ਪਰਿਵਾਰ ਨੇ ਮਹਾਂਪੁਰਖਾਂ ਤੋਂ ਰਾਹ ਲੈ ਕੇ ਇਸੇ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ। ਕੇਸੀ ਇਸ਼ਨਾਨ ਕਰਕੇ ਵਾਰੋ ਵਾਰੀ ਸਭ ਨੇ ਮੂਲ ਮੰਤਰ ਜਾਪ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕੁਝ ਹੀ ਦਿਨਾਂ ਦੇ ਵਿੱਚ ਉਸ ਅਫਸਰ ਨੂੰ ਹੋਸ਼ ਆ ਗਈ ਅਤੇ ਹੋਸ਼ ਆਉਂਦਿਆਂ ਸਾਰ ਮੁਖ ਦੇ ਵਿੱਚੋਂ ਪਹਿਲਾ ਸ਼ਬਦ ਕੀ ਨਿਕਲਿਆ? ਵਾਹਿਗੁਰੂ। ਫਿਰ ਪਤਾ ਲੱਗਾ ਕਿ ਵਾਹਿਗੁਰੂ ਸ਼ਬਦ ਦੇ ਵਿੱਚ ਕਿੰਨੀ ਤਾਕਤ ਹੈ, ਨਾਮ ਦੇ ਵਿੱਚ ਕਿੰਨੀ ਤਾਕਤ ਹੈ। ਨਾਮ ਹੀ ਹਰ ਥਾਂ ਤੇ ਸਹਾਈ ਹੁੰਦਾ ਹੈ। ਸੋ ਅੱਜ ਦੀ ਇਹ ਸਾਖੀ ਸੁਣਾਉਣ ਦੇ ਪਿੱਛੇ ਦਾ ਮਕਸਦ ਵੀ ਇਹੋ ਸੀ ਕਿ ਨਾਮ ਤੋਂ ਬਿਨਾਂ ਸਾਡਾ ਕੋਈ ਸਹਾਰਾ ਨਹੀਂ ਹੈ, ਨਾਮ ਤੋਂ ਬਿਨਾਂ ਬੇੜਾ ਪਾਰ ਨਹੀਂ ਹੋਣਾ ਅਤੇ ਭੁੱਲ ਕੇ ਵੀ ਕਦੇ ਨਾਮ ਦੇ ਉੱਤੇ ਸ਼ੰਕਾ ਨਹੀਂ ਕਰਨਾ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਨੇ ਹੀ ਸਾਡੀ ਹਰ ਥਾਂ ਤੇ ਰੱਖਿਆ ਕਰਨੀ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।